ਗੋਪ ਅਸ਼ਟਮੀ ਮੌਕੇ ਨਾਭਾ ਗਊਸ਼ਾਲਾ ਵਿੱਚ ਗਊਵੰਸ਼ ਦੀ ਸਾਂਭ ਸੰਭਾਲ ਨੂੰ ਲੈ ਕੇ ਗਊਸ਼ਾਲਾ ਕਮੇਟੀ ਨੇ ਵਿਧਾਇਕ ਤੋਂ ਬੰਦ ਕੀਤੇ ਗਏ ਮਹੀਨਾਵਾਰ ਇੱਕ ਲੱਖ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੀਤੀ ਮੰਗ।
ਸਭ ਤੋਂ ਪਹਿਲਾਂ ਅ, ਨਾਭਾ ਦੇ ਜੰਮਪਲ ਵਿਨੋਦ ਮਿੱਤਲ ਸਾਹਿਬ, ਜਿਹੜੇ ਕਿ ਨਿੱਕ ਬੇਕਰ ਪੂਰੀ ਦੁਨੀਆ ਦੇ ਵਿੱਚ ਸਾਰੇ ਹੀ ਜਾਣਦੇ ਆ, ਨਿੱਕ ਬੇਕਰ ਦੇ ਮਾਲਕ ਨੇ ਔਰ ਬਹੁਤ ਸੰਘਰਸ਼ ਦੀ ਜ਼ਿੰਦਗੀ ਦੇ ਵਿੱਚ ਉੱਠ ਕੇ ਅੱਜ ਬਹੁਤ ਵੱਡਾ ਬਿਜ਼ਨਸ ਜਿਹੜਾ ਨੇ ਐਸਟੈਬਲਿਸ਼ ਕੀਤਾ। ਮੈਂ ਰਸਤੇ 'ਚ ਆਉਂਦੇ ਹੁੰਦੇ ਗੱਲ ਕਰ ਰਿਹਾ ਸੀਗਾ, ਤਕਰੀਬਨ ਤਿੰਨ ਸੌ ਕਰੋੜ ਤੋਂ ਉੱਪਰ ਦੀ ਟਰਨਓਵਰ ਜਿਹੜੀ ਇਸ ਵਕਤ ਨਿੱਕ ਬੇਕਰ ਦੀ ਹੈ। ਤੇ ਇਹਨਾਂ ਦੇ ਮਦਰ ਸ਼ਰਲਾ ਦੇਵੀ ਜੀ, ਉਹਨਾਂ ਨੂੰ ਯਾਦ ਕਰਦੇ ਹੋਏ ਇਹਨਾਂ ਨੇ ਨਾਭਾ ਗਊਸ਼ਾਲਾ ਦੇ ਵਿੱਚ ਸਾਡੇ ਭਰਾ ਅਮਨ ਗੁਪਤਾ ਜਿਹੜੇ ਪ੍ਰਧਾਨ ਨੇ ਗਊਸ਼ਾਲਾ ਦੇ, ਉਹਨਾਂ ਦੀ ਮਿਹਨਤ ਔਰ ਸਾਰੀ ਕਮੇਟੀ ਦੀ ਸ਼ਰਧਾ ਜਿਹੜੀ ਹੈ ਇਹਦੇ ਵਿੱਚ ਨਜ਼ਰ ਆ ਰਹੀ ਹੈ। ਸੱਤਰ ਬਾਏ ਅ, ਜਿਹੜਾ ਜੀ ਇੱਕ ਸੌ ਸਮਥਿੰਗ ਸੱਤਰ ਬਾਈ ਇੱਕ ਸੌ ਚਾਲੀ, ਇੱਕ ਸੌ ਚਾਲੀ, ਸੱਤਰ ਬਾਈ ਇੱਕ ਸੌ ਚਾਲੀ ਦਾ ਸ਼ੈੱਡ ਜਿਹੜਾ ਜੀ, ਕਿਉਂਕਿ ਇੱਥੇ ਗਊ ਅ, ਜਿਹੜੀ ਹੈ ਜੀ ਉੱਥੇ ਰੱਖੀ ਜਾਂਦੀ ਹੈ, ਉਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਤੇ ਉਹ ਸ਼ੈੱਡ ਦਾ ਅੱਜ ਨੀਂਹ ਪੱਥਰ ਜਿਹੜਾ ਜੀ ਬਾਊ ਜੀ ਦੇ ਵਿਨੋਦ ਮਿੱਤਲ ਸਾਹਿਬ ਹੋਰਾਂ ਦੇ ਕਰ ਕਮਲਾਂ ਦੇ ਨਾਲ ਰੱਖਿਆ ਗਿਆ। ਅਸੀਂ ਸਾਰੇ ਨਾਲ ਸ਼ਾਮਲ ਹੋਏ ਹਾਂ ਔਰ ਇਹਨਾਂ ਨੇ ਆਪਣੀ ਅ, ਮਿਹਨਤ ਦੀ ਕਮਾਈ ਦੇ ਵਿੱਚੋਂ ਦਸ ਪਰਸੈਂਟ ਦਾ ਯੋਗਦਾਨ ਇੱਥੇ ਪਾਉਣ ਦਾ ਜਿਹੜਾ ਜੀ ਅਨਾਉਂਸਮੈਂਟ ਕੀਤੀ ਹੈ। ਤੇ ਨਾਭਾ ਇਹਨਾਂ ਦਾ ਆਪਣਾ ਸ਼ਹਿਰ ਹੈ, ਕਿਉਂਕਿ ਜੰਮਪਲ ਨੇ ਨਾਭਾ ਦੇ, ਪਰ ਨਾਭਾ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਹੋਣ ਵਾਲੇ ਆ। ਤੇ ਮੈਂ ਮਿੱਤਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਕੋਈ ਨਾ ਕੋਈ ਚੌਂਕ ਜਿਹੜਾ ਆਪਣੀ ਮਾਤਾ ਦੇ ਨਾਂ ਤੇ ਬੇਸ਼ੱਕ ਅ, ਆਪਾਂ ਉਹ ਡਿਸਾਈਡ ਕਰ ਲਾਂਗੇ ਬਹਿ ਕੇ, ਉਹ ਉਹਦੇ ਤੇ ਵੀ ਕਿਰਪਾ ਕਰਿਓ, ਕਿਉਂਕਿ ਬਹੁਤ ਵੱਡਾ ਬਿਜ਼ਨਸ ਨਿਕ ਬੇਕਰ ਜਿਹੜਾ ਅੱਜ ਦੁਨੀਆ ਦਾ ਬਹੁਤ ਵੱਡਾ ਸਟੈਬਲਿਸ਼ ਜਿਹੜਾ ਬਿਜ਼ਨਸ ਬਣ ਗਿਆ, ਤੇ ਅੱਜ ਨਾਭਾ ਦੇ ਵਿੱਚ ਆਏ ਨੇ, ਇੱਥੋਂ ਦੇ ਜੰਮਪਲ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅ, ਇਹ ਬਹੁਤ ਵੱਡੀ ਸੇਵਾ ਜਿਹੜੀ ਇਹਨਾਂ ਦੇ ਹਿੱਸੇ ਚ ਆਈ ਹੈ, ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਮਾਤਾ ਸ਼ੱਲਾ ਦੇਵੀ ਜੀ, ਇਹਨਾਂ ਦੇ ਮਾਤਾ ਜੀ, ਸਾਡੇ ਮਾਤਾ ਜੀ, ਉਹਨਾਂ ਦੀ ਰੂਹ ਨੂੰ ਸਕੂਨ ਮਿਲਿਆ ਹੋਊਗਾ ਕਿ ਅੱਜ ਮੇਰੇ ਪੁੱਤ ਨੇ ਮੇਰਾ ਨਾਂ ਰੌਸ਼ਨ ਕਰਤਾ ਜੀ ਨਾਭਾ ਦੇ ਵਿੱਚ, ਕਿਉਂਕਿ ਨਾਭਾ ਦੇ ਵਿੱਚੋਂ ਸੀਗੇ, ਇਹਨਾਂ ਦਾ ਜਨਮ ਵੀ ਨਾਭਾ ਦੇ ਵਿੱਚ ਹੋਇਆ ਜੀ। ਨਾਭਾ ਲਈ ਅੱਜ ਬਹੁਤ ਮੁਬਾਰਕ ਦੇਣਾ।
ਇੱਕ ਐਮਐਲਏ ਸਾਹਿਬ, ਗਊਸ਼ਾਲਾ ਮੰਗ ਕਰ ਰਹੀ ਹੈ ਵੀ ਪਹਿਲਾਂ ਪਰ ਮੰਥ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਕੁਝ ਮਾਇਆ ਜਿਹੜੀ ਦਿੱਤੀ ਜਾਂਦੀ ਸੀ।
ਅ, ਬਿਲਕੁਲ ਜੀ, ਪਹਿਲਾਂ ਗਊਸ਼ਾਲਾ ਵੱਲੋਂ ਇਹਨਾਂ ਨੂੰ ਹਰੇਕ ਮਹੀਨੇ ਮਾਇਆ ਜਿਹੜੀ ਦਿੱਤੀ ਜਾਂਦੀ ਸੀ ਅਠੱਤੀ ਰੁਪਏ ਪਰ ਗਊ, ਜਿਹੜਾ ਮੈਂ ਰਿਕਾਰਡ ਕਢਾਇਆ ਉਹ ਉਹ ਮਿਲਦਾ ਜੀ।
ਜੀ।
ਪਰ ਉਹਦੇ ਵਿੱਚ ਸਾਡੇ ਕੁਝ ਗਿਲੇ ਸ਼ਿਕਵੇ ਸੀ, ਬੇਸ਼ੱਕ ਅਮਨ ਜੀ ਸਾਡੇ ਭਰਾ ਨੇ, ਜਿਵੇਂ ਗਊਸ਼ਾਲਾ ਦੇ ਵਿੱਚ ਰੱਖ ਰਖਾਅ ਗਊਆਂ ਦਾ, ਅਵਾਰਾ ਪ- ਜਿਹੜੇ ਪ- ਪਸ਼ੂ ਬਾਹਰ ਤੁਰੇ ਫਿਰਦੇ ਉਹਨਾਂ ਦੀ ਰੱਖ ਰਖਾਅ ਦਾ। ਤੇ ਅੱਜ ਸਵੇਰੇ ਹੀ ਅ, ਅ, ਅਸੀਂ ਸਾਡੀ ਮੁਲਾਕਾਤ ਵੀ ਹੋਈ ਸੀ ਜੀ, ਕੱਲ ਵੀ ਅਸੀਂ ਮਿਲੇ ਸੀਗੇ, ਉੱਤੇ ਵਿਚਾਰ ਚਰਚਾ ਹੋਈ ਹੈ। ਅਸੀਂ ਬਹਿ ਕੇ ਇੱਥੇ ਅ, ਉਹਦੇ ਤੇ ਸਰ ਤੇ ਵਿਚਾਰ ਚਰਚਾ ਕਰਕੇ ਔਰ ਜਿਹੜੀ ਆ ਅ, ਜ਼ਿੰਮੇਵਾਰੀ ਪ੍ਰੋਪਰ ਜਿਹੜੀ ਇਹਨਾਂ ਦੀ ਬਣਦੀ ਆ ਉਹ ਉਹ ਇਹ ਨਿਭਾਉਣਗੇ। ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਆ ਸਰਕਾਰ ਵੱਲੋਂ, ਕਿਉਂਕਿ ਜਿਹੜਾ ਗਊ ਸੈਸ ਦਾ ਪੈਸਾ ਜਿਹੜਾ ਆਉਂਦਾ ਉਹ ਪ੍ਰੋਪਰ ਤਰੀਕੇ ਨਾਲ ਨਾਭਾ ਦੇ ਗਊਸ਼ਾਲਾ ਤੇ ਲੱਗੇ, ਉਹਦੇ ਲਈ ਮੈਂ ਕਮਿਟਡ ਹਾਂ ਜੀ। ਔਰ ਮੇਰਾ ਇਹਨਾਂ ਨਾਲ ਵਾਅਦਾ ਕਿ ਇੱਕ ਇੱਕ ਪੈਸਾ ਜਿਹੜਾ ਵੀ ਗਊਸ਼ਾਲਾ ਵਾਸਤੇ ਅ, ਆਇਆ ਜੀ ਸਾਡੇ ਖਾਤੇ 'ਚ ਪਿਆ ਨਗਰ ਕੌਂਸਲ ਦੇ, ਇੱਕ ਇੱਕ ਪੈਸਾ ਉਹਨਾਂ ਨੂੰ ਦਵਾਂਗੇ। ਔਰ ਮੈਂ ਉਮੀਦ ਕਰਦਾ ਕਿ ਨਾਭਾ ਦੇ ਵਿੱਚ ਕੋਈ ਵੀ ਅਵਾਰਾ ਪਸ਼ੂ ਜਿਹੜਾ ਕਿਤੇ ਵੀ ਨਜ਼ਰ ਨਹੀਂ ਆਏਗਾ ਔਰ ਨਾਭਾ ਦੀ ਗਊਸ਼ਾਲਾ ਕੱਲੀ ਨਾਭਾ ਨਹੀਂ, ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਦੇ ਵਿੱਚ ਜਿਹੜੀ ਉਹ ਨਾਂ ਰੌਸ਼ਨ ਕਰੂਗੀ ਜੀ। ਤੇ ਵਾਕਈ ਰੱਖ ਰਖਾਅ ਬਹੁਤ ਅੱਛਾ ਹੁੰਦਾ। ਵੈਸੇ ਵੀ ਅਮਨ ਜੀ ਜਿਹੜੇ ਨੇ ਬਹੁਤ ਭਗਤ ਨੇ ਜੀ ਰੱਬ ਦੇ, ਰੱਬ ਦੇ ਬੜੇ ਪੁਜਾਰੀ ਨੇ, ਬਹੁਤ ਸੇਵਾ ਕਰਦੇ ਆ, ਬੜੀ ਮਨ ਦੇ ਵਿੱਚ ਸ਼ੁੱਧਤਾ ਇਹਨਾਂ ਦੇ, ਕਿਉਂਕਿ ਜੇ ਤੁਹਾਡੇ ਅੰਦਰ ਮਨ ਸ਼ੁੱਧ ਆ ਨਾ, ਤੁਸੀਂ ਅਧਿਆਤਮਿਕ ਹੋ ਤਾਂ ਸਾਰੇ ਕੰਮ ਚੰਗੇ ਹੁੰਦੇ ਆ ਜੀ। ਬਹੁਤ ਅੱਛਾ ਕੰਮ ਕਰ ਕਰ ਰਹੇ ਹੈ ਔਰ ਮੈਂ ਉਮੀਦ ਕਰਦਾ ਕਿ ਅਮਨ ਜੀ ਹੁਣ ਸਾਡੇ ਨਾਲ ਵਾਅਦਾ ਕਰਕੇ ਤੋੜ ਨਿਭਾਉਣਗੇ ਔਰ ਅਸੀਂ ਜਿਹੜਾ ਸਾਡੇ ਕਮਿਟਮੈਂਟ ਹੈ ਜੀ ਉਹ ਬਿਲਕੁਲ ਪੂਰੀ ਨਿਭਾਵਾਂਗੇ। ਬਹੁਤ ਜਲਦੀ ਅਸੀਂ ਮੀਟਿੰਗ ਕਰਕੇ ਇਹਨਾਂ ਨੂੰ ਜਿਹੜਾ ਚੈੱਕ ਜਿਹੜਾ ਸਪੁਰਦ ਕਰਾਂਗੇ।
Thank sir, ਅੱਜ ਨਾਭਾ ਦੀ ਗਊਸ਼ਾਲਾ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਮਹੱਤਵ ਤਿਉਹਾਰ ਆ ਜਿਹੜਾ ਅੱਜ ਸ਼ੈੱਡ ਦਾ ਨੀਂਹ ਪੱਥਰ ਵੀ ਰੱਖਿਆ ਜਾਣਾ ਤੁਹਾਡੇ ਵੱਲੋਂ?
ਮੇਰਾ ਇਹ ਜਨਮ ਸਥਾਨ ਹੈ, ਮੇਰੇ ਲਈ ਤੇ ਸਭ ਤੋਂ ਪਵਿੱਤਰ ਧਰਤੀ ਨਾਭਾ ਹੈ। ਔਰ ਮੇਰਾ ਬੜੀ ਦੇਰ ਤੋਂ ਮੇਰਾ ਇਹ ਮਨ ਸੀ ਕਿ ਨਾਭੇ 'ਚ ਮੈਂ ਜਾ ਕੇ ਕੁਛ ਨਾ ਕੁਛ ਆਪਣੀ ਸਹਿਯੋਗ ਸਹਿਯੋਗ ਕਰਾਂ। ਅੱਜ ਮੈਨੂੰ ਮੌਕਾ ਮਿਲਿਆ ਹੈ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਰੀ ਇਸ ਸੁਸਾਇਟੀ ਦਾ, ਕਮੇਟੀ ਦਾ, ਕਿ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਜਨਮ ਸਥਾਨ 'ਚ ਆ ਕੇ ਕੁਛ ਅੱਛਾ ਕਰ ਸਕਾਂ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦਾ। ਕੋਈ ਤਾਕਤ ਨਹੀਂ ਹੈ ਕੋਈ ਮੈਂ ਕੋਈ ਬੜਾ ਜ਼ਿਆਦਾ ਦਾਨ ਕਰ ਸਕਾਂ, ਲੇਕਿਨ ਜਿਹੜੀ ਮੇਰੀ ਕੈਪੈਸਿਟੀ, ਉਸ ਕੈਪੈਸਿਟੀ ਦੇ ਹਿਸਾਬ ਨਾਲ ਮੈਂ ਅੱਜ ਇਹਨਾਂ ਨੂੰ ਉਹ ਫੁੱਲ ਭੇਟ ਕਰਾਂਗਾ ਆਪਣੀ ਮਾਂ ਦੇ ਯਾਦਗਾਰ 'ਚ। ਮੇਰਾ ਪੂਰਾ ਪਰਿਵਾਰ, ਮੇਰਾ ਪੂਰਾ ਮੇਰਾ ਬਹੁਤ ਦੇਰ ਤੋਂ ਮੇਰੀ ਤਮੰਨਾ ਸੀ ਕਿ ਮੇਰਾ ਜਨਮ ਸਥਾਨ ਨਾਭਾ ਹੈ, ਮੈਂ ਇੱਥੇ ਪੈਦਾ ਹੋਇਆ, ਇੱਥੇ ਕੁਝ ਨਾ ਕੁਝ ਕੀਤਾ ਜਾਵੇ। ਮੈਂ ਇਸ ਕਮੇਟੀ ਦਾ ਬੜਾ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਹੈ ਕਿ ਮੈਂ ਅੱਜ ਆਪਣੀ ਮਾਂ ਦੇ ਨਾਂ ਤੇ ਇੱਥੇ ਕੁਝ ਕਰ ਸਕਾਂ।
Thank you.
ਜੀ। ਹਾਂ ਜੀ, ਹੁਣ ਬੋਲੋ।
ਹਾਂਜੀ।
ਅਸੀਂ ਆਪਣੀ ਮਦਰ ਦੇ ਨਾਂ ਤੇ ਇੱਕ ਟਰਸਟ ਬਣਾਇਆ ਹੈ, ਸਰਲਾ ਦੇਵੀ ਐਜੂਕੇਸ਼ਨ ਚੈਰੀਟੇਬਲ ਟਰਸਟ। ਅਸੀਂ ਉਸ ਟਰਸਟ ਦੇ ਰਾਹੀਂ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਮੇਰੀ ਤੁਹਾਨੂੰ ਨਾਭਾ ਨਿਵਾਸੀਆਂ ਨੂੰ ਵੀ, ਪ੍ਰਧਾਨ ਜੀ ਨੂੰ ਇਹ ਰਿਕੁਐਸਟ ਹੈ, ਐਮਐਲਏ ਸਾਹਿਬ ਨੂੰ ਰਿਕੁਐਸਟ ਹੈ, ਅਗਰ ਤੁਹਾਨੂੰ ਇੱਥੇ ਕੋਈ ਗਰੀਬ ਬੱਚੇ ਜਿਹੜੇ ਹਾਇਰ ਐਜੂਕੇਸ਼ਨ ਕਰਨਾ ਚਾਹਣ, ਉਹ ਸਾਨੂੰ ਰਿਕਮੈਂਡ ਕਰੋ। ਅਸੀਂ ਉਹਨਾਂ ਦੀ ਫੀਸਾਂ ਡਾਇਰੈਕਟ ਕਾਲਜ ਦੀ ਯੂਨੀਵਰਸਿਟੀ ਨੂੰ ਦਿੰਦੇ ਹਾਂ।
ਬਹੁਤ
ਸਾਡਾ ਏਮ ਹੈ ਕਿ ਅਸੀਂ ਤੁਸੀਂ ਰੋਟੀ ਨਾ ਦਿਓ, ਕੱਪੜਾ ਨਾ ਦਿਓ, ਦਵਾਈ ਨਾ ਦਿਓ, ਪੜ੍ਹਾਈ ਦੇ ਦਿਓ। ਵਿੱਦਿਆ ਤੋਂ ਬੜਾ ਕੋਈ ਦਾਨ ਨਹੀਂ ਹੈ। ਤਾਂ ਸਾਡੀ ਪੂਰੀ ਕੋਸ਼ਿਸ਼ ਰੋਜ਼ ਹੁੰਦੀ ਹੈ। ਪਿੱਛੇ ਵੀ ਅਸੀਂ ਯੂਨੀਵਰਸਿਟੀ ਦੇ ਕੋਈ ਬੱਚਿਆਂ ਨੂੰ ਡਾਇਰੈਕਟ ਫੀਸਾਂ ਦਿੱਤੀਆਂ। ਹੁਣ ਅਸੀਂ ਡਾਇਰੈਕਟ ਫੀਸ ਕਾਲਜ ਯੂਨੀਵਰਸਿਟੀ ਨੂੰ ਦਿੰਦੇ ਹਾਂ, ਨਾ ਕਿ ਪੇਰੈਂਟਸ ਨੂੰ। ਮੇਰੀ ਤੁਹਾਨੂੰ ਰਿਕੁਐਸਟ ਹੈ, ਮੈਨੂੰ ਤੁਸੀਂ ਕੋਈ ਵੀ ਇਹੋ ਜਿਹੇ ਇੱਥੇ ਬੱਚੇ ਹੋਣ ਜਿਹੜੇ ਪੜ੍ਹਨਾ ਚਾਹੁੰਦੇ ਹੋਣ, ਸਮ- ਸਮਰਥ ਨਹੀਂ ਹੈ ਫੀਸਾਂ ਦੇਣ ਦੇ, ਪੜ੍ਹਾਈ ਕਰਨ ਦੇ, ਅਸੀਂ ਉਹਨਾਂ ਨੂੰ ਅਡਾਪਟ ਕਰਾਂਗੇ, ਹਰ ਲੈਵਲ ਤੱਕ ਲੈ ਕੇ ਜਾਵਾਂਗੇ ਉਹਨਾਂ ਨੂੰ, ਚਾਹੇ ਉਹ ਪੀਐਚਡੀ ਕਰਨ, ਚਾਹੇ ਉਹ ਐਮਬੀਬੀਐਸ ਕਰਨ, ਕੁਝ ਵੀ ਕਰਨ, ਸਾਡੀ ਸੰਸਥਾ ਉਹਨਾਂ ਨੂੰ ਐਂਡ ਤੱਕ ਜਾ ਕੇ ਲੈ ਕੇ ਜਾਏਗੀ।
ਬਹੁਤ ਬਹੁਤ ਗਊਸ਼ਾਲਾ ਦੇ ਵਿੱਚ ਪਹੁੰਚੇ ਹੋ, ਜਿਹੜਾ ਅੱਜ ਤਿਉਹਾਰ ਆ, ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ, ਅੱਜ ਗੋਪ ਅਸ਼ਟਮੀ ਹੈ। ਮੈਂ ਸਾਰੇ ਹੀ ਨਵਾ- ਨਾਭਾ ਨਿਵਾਸੀਆਂ ਨੂੰ, ਸਾਰੇ ਹੀ ਪੰਜਾਬ ਵਾਸੀਆਂ ਨੂੰ, ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਇਸ ਮੌਕੇ ਤੇ ਵਧਾਈ ਦੇਣਾ ਚਾਹੁੰਦਾ ਔਰ ਸਾਡਾ ਸਭ ਦਾ ਇਹ ਕਰਤੱਵ ਹੈ ਕਿ ਅਸੀਂ ਸਾਰੇ ਗਊ ਸੇਵਾ ਕਰੀਏ। ਜੈ ਗਊ ਮਾਤਾ।
ਦੇਖੋ, ਮੈਂ ਹੁਣੇ ਆਇਆ, ਐਮਐਲਏ ਸਾਹਿਬ ਨੂੰ ਸੁਣ ਰਿਹਾ ਸੀਗਾ। ਉਹਨਾਂ ਨੇ ਕਿਹਾ ਵੀ ਉਹਨਾਂ ਦੀ ਆਪਸ 'ਚ ਗੱਲਬਾਤ ਹੋ ਗਈ ਹੈ ਔਰ ਜਿਹੜਾ ਗਊ ਸੈਂਸ ਦਾ ਪੈਸਾ, ਆਪਾਂ ਸਾਰੇ ਜਾਣਦੇ ਹਾਂ ਵੀ ਕਾਫੀ ਵਸਤਾਂ ਦੇ ਉੱਤੇ ਸਰਕਾਰ ਵੱਲੋਂ ਗਊ ਸੈਂਸ ਤੇ ਟੈਕਸ ਵਸੂਲਿਆ ਜਾਂਦਾ। ਉਹ ਜੇ ਗਊ ਸੈਂਸ ਦਾ ਪੈਸਾ ਗਊਸ਼ਾਲਾਵਾਂ ਨੂੰ ਦਿੱਤਾ ਜਾਵੇ ਤਾਂ ਬਹੁਤ ਵਧੀਆ ਸਾਂਭ ਸੰਭਾਲ ਹੋ ਸਕਦੀ ਹੈ। ਮੈंने ਕਈ ਵਾਰ ਪਹਿਲਾਂ ਵੀ ਦੁਹਰਾਇਆ, ਜਿਹੜੇ ਮੰਦਿਰ ਦਾ ਪ੍ਰਬੰਧ ਹੈ, ਜਿੰਨੇ ਵੀ ਸਾਡੇ ਮੰਦਿਰ ਹੈ, ਉਹ ਸਰਕਾਰ ਦੇ ਅੰਡਰ ਹੈ। ਜੇ ਕਿਤੇ ਉਹ ਮੰਦਿਰਾਂ ਦਾ ਪ੍ਰਬੰਧ ਹਿੰਦੂ ਸਮਾਜ ਨੂੰ ਮਿਲੇ, ਜਿਵੇਂ ਐਸਜੀਪੀਸੀ ਪ੍ਰਬੰਧ ਕਰਦੀ ਹੈ ਗੁਰਦੁਆਰਾ ਸਾਹਿਬਾਨ ਦੀ, ਤਾਂ ਉਹ ਪੈਸਾ ਜਿਹੜਾ ਹਿੰਦੂ ਸਮਾਜ ਕੋਲ ਆ ਜਾਏਗਾ ਔਰ ਹਿੰਦੂ ਸਮਾਜ ਗਊਸ਼ਾਲਾਵਾਂ ਦਾ ਪ੍ਰਬੰਧ ਬਹੁਤ ਵਧੀਆ ਕਰ ਸਕਦਾ ਹੈ। ਲੇਕਿਨ ਸਰਕਾਰ ਜਿਹੜਾ ਗਊ ਸੈਂਸ ਦਾ ਪੈਸਾ ਜੇ ਡਾਇਵਰਟ ਕਰਕੇ ਗਊਸ਼ਾਲਾਵਾਂ ਨੂੰ ਦੇਗੀ, ਉਹਦਾ ਸੁਪਰਵਿਜ਼ਨ ਸਹੀ ਕਰੇ ਤੇ ਗਊ ਵੰਸ਼ ਜਿਹੜਾ ਹੈ ਉਹ ਸੜਕਾਂ ਤੇ ਤੁਹਾਨੂੰ ਨਹੀਂ ਦਿਖਾਈ ਦੇਗਾ ਔਰ ਪੰਜਾਬ ਦੇ ਲੋਕ ਵੀ ਐਕਸੀਡੈਂਟ 'ਚ ਆਪਣੀ ਜਾਨ ਜਿਹੜੀ ਹੈ ਜੋਖਮ 'ਚ ਨਹੀਂ ਪਾਣਗੇ। ਤੇ ਸਾਨੂੰ ਪੂਰੀ ਉਮੀਦ ਹੈ ਵੀ ਸਰਕਾਰ ਨੇ ਅੱਜ ਬੜਾ ਵਧੀਆ ਉਪਰਾਲਾ ਕੀਤਾ, ਕਾਲੀ ਮਾਤਾ ਮੰਦਿਰ ਦਾ ਕਾਰਜ ਉਹ ਆਰੰਭੇ ਹੈ ਔਰ ਇਹ ਪਹਿਲੀ ਵਾਰੀ ਹੋਇਆ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਸਰਕਾਰ ਨੇ ਕਾਲੀ ਮਾਤਾ ਮੰਦਿਰ, ਜਿਹੜਾ ਬਹੁਤ ਪ੍ਰਸਿੱਧ ਤੀਰਥ ਸਥਾਨ ਆ, ਉਹਦੇ ਉੱਤੇ ਧਿਆਨ ਦਿੱਤਾ ਹੈ ਤੇ ਸਰਕਾਰ ਗਊਸ਼ਾਲਾਵਾਂ ਦਾ ਵੀ ਜਿਹੜਾ ਬਣਦਾ ਪੈਸਾ ਹੈ, ਸੈਂਸ ਦਾ ਪੈਸਾ, ਉਹ ਗਊਸ਼ਾਲਾਵਾਂ ਨੂੰ ਦੇਗੀ। ਔਰ ਅਮਨ ਜੀ ਜੈਸੇ ਉਹਨਾਂ ਦੇ ਸਾਥੀ ਜਿਹੜੇ ਗਊਸ਼ਾਲਾਵਾਂ ਦਾ ਪ੍ਰਬੰਧ ਦੇਖ ਰਹੇ ਔਰ ਅੱਜ ਗੋਪ ਅਸ਼ਟਮੀ ਹੈ, ਉਹ ਦਿਨ ਸਰਕਾਰ ਇਸ ਮਾਮਲੇ ਤੇ ਗੌਰ ਕਰੇਗੀ।